ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ ਜੀ।
ਇਹ ਜੋ ਸਵਾਲ ਹੈ ਘਰ ਦੇ ਬਾਰੇ, ਇਹ ਬੇਸਿਕਲੀ ਹੈ ਕਿ ਜਿਹੜਾ ਗੁਰਬਾਣੀ ਦੇ ਸ਼ਬਦਾਂ ਦੇ ਉੱਪਰ ਸਿਰਲੇਖ ਦੇ ਵਿੱਚ ਗੱਲ ਆਉਂਦੀ ਹੈ ਘਰ ਦੀ, ਜਿਵੇਂ ਘਰ ਪਹਿਲਾ, ਘਰ ਦੂਜਾ, ਘਰ ਪੰਜਵਾਂ, ਘਰ ਸਤਾਰਵਾਂ ਤੱਕ ਸੰਕੇਤ ਆਉਂਦੇ ਹਨ। ਵੈਸੇ ਘਰ ਲਫ਼ਜ਼ ਗੁਰਬਾਣੀ ਦੇ ਵਿੱਚ ਵੀ ਵਰਤਿਆ ਗਿਆ ਹੈ, ਉਹਦੇ ਉੱਥੇ ਘਰ ਜਾਂ ਤੇ ਜਿਹੜੇ ਆਮ ਸਾਡੇ ਘਰ ਹੁੰਦੇ ਨੇ ਉਹਦੇ ਵਾਸਤੇ ਵਰਤਿਆ ਗਿਆ, ਜਾਂ ਸੰਸਾਰ ਵਾਸਤੇ, ਜਾਂ ਹਿਰਦੇ ਰੂਪੀ ਘਰ ਵਾਸਤੇ। ਪਰ ਅੱਜ ਦਾ ਜੋ ਸਵਾਲ ਹੈ ਉਸ ਦਾ ਤਅੱਲੁਕ ਉਸ ਦੇ ਨਾਲ ਨਹੀਂ ਹੈ, ਸਿਰਫ ਉਸ ਚੀਜ਼ ਨਾਲ ਹੈ ਕਿ ਜਿਹੜਾ ਸੰਕੇਤ ਸ਼ਬਦ ਦੇ ਉੱਪਰ ਰਾਗ ਦੇ ਨਾਲ ਲਿਖਿਆ ਹੁੰਦਾ, ਜਿਵੇਂ ਰਾਗ ਧਨਾਸਰੀ ਮਹਿਲਾ ਪੰਜਵਾਂ ਘਰ ਦੂਜਾ, ਉਹ ਉੱਥੇ ਘਰ ਦਾ ਭਾਵ ਕੀ, ਇਹ ਇੱਕ ਪ੍ਰਸ਼ਨ ਹੈ। ਔਰ ਇਹ ਮੈਂ ਸੰਗਤ ਨਾਲ ਆਪਣੀ ਪਰਸਨਲ ਇੱਕ ਗੱਲ ਸਾਂਝੀ ਕਰਨੀ ਚਾਹਾਂਗਾ ਕਿ ਇਸ ਸਵਾਲ ਦਾ ਜਵਾਬ ਮੈਂ ਪਿਛਲੇ ਪੰਜਾਹ ਸਾਲ ਤੋਂ ਲੱਭਣ ਦੀ ਕੋਸ਼ਿਸ਼ ਕਰ ਰਿਹਾ ਹਾਂ, ਔਰ ਅੱਜ ਤੱਕ ਮੈਨੂੰ ਇਹਦਾ ਜਵਾਬ ਮਿਲਿਆ ਨਹੀਂ ਹੈ। ਔਰ ਇਹਦਾ ਜਵਾਬ ਜਿੱਥੇ ਤੱਕ ਮੇਰੀ ਜਾਣਕਾਰੀ ਹੈ, ਸਿੱਖ ਕੌਮ ਵਿੱਚ ਅਜੇ ਵੀ ਇਸ ਦਾ ਕੋਈ ਐਸਾ ਜਵਾਬ ਨਹੀਂ ਹੈ ਜਿਹਦੇ ਨਾਲ ਸਭ ਦੀ ਤਸੱਲੀ ਹੁੰਦੀ ਹੋਵੇ। ਵੱਖਰੇ ਵੱਖਰੇ ਲੋਕਾਂ ਦੇ ਵਿਚਾਰ ਮਿਲਦੇ ਹਨ ਇਸ ਦੇ ਬਾਰੇ। ਜਿਹਦਾ ਆਧਾਰ ਇਹ ਹੈ ਕਿ ਗੁਰਬਾਣੀ ਦੇ ਅੰਦਰ ਜਿੱਥੇ ਘਰ ਆਇਆ ਹੈ ਸਿਰਲੇਖਾਂ ਦੇ ਉੱਪਰ, ਉੱਥੇ ਕਈ ਜਗ੍ਹਾ ਦੇ ਉੱਤੇ ਇਸ ਤਰ੍ਹਾਂ ਵੀ ਆਇਆ ਹੈ ਕਿ ਜਿਸ ਤਰ੍ਹਾਂ ਕਿ ਇਆਨੜੀਏ ਕਾ ਘਰ ਗਾਵਨਾ ਜਾਂ ਏਕ ਸਵਾਨ ਕੇ ਘਰ ਗਾਵਨਾ, ਤਾਂ ਉੱਥੋਂ ਇਹ ਗੱਲ ਤਾਂ ਸਮਝ ਆਉਂਦੀ ਹੈ ਕਿ ਵੀ ਘਰ ਦਾ ਤਅੱਲੁਕ ਗਾਉਣ ਦੇ ਨਾਲ ਹੈ। ਹੁਣ ਗਾਉਣ ਦੀ ਜਿੱਥੇ ਗੱਲ ਹੁੰਦੀ ਹੈ, ਗਾਉਣ ਦੇ ਵਿੱਚ ਦੋ ਗੱਲਾਂ ਬੜੀਆਂ ਜ਼ਰੂਰੀ ਹੁੰਦੀਆਂ ਨੇ ਹਮੇਸ਼ਾ ਜਦੋਂ ਵੀ ਸੰਗੀਤ ਪੁਰਾਣੇ ਰਾਗ ਪ੍ਰਣਾਲੀ ਦੇ ਮੁਤਾਬਕ ਗਾਇਆ ਜਾਂਦਾ ਹੈ। ਇੱਕ ਤਾਂ ਰਾਗ ਹੈ ਜਿਹੜੇ ਸੁਰਾਂ ਦੇ ਅੰਦਰ, ਜਿਹੜੀਆਂ ਸੁਰਾਂ ਦਾ ਇਸਤੇਮਾਲ ਕਰਕੇ ਔਰ ਜਿਸ ਸੀਕੁਐਂਸ ਵਿੱਚ ਇਸਤੇਮਾਲ ਕਰਕੇ ਗਾਇਨ ਕੀਤਾ ਜਾਣਾ ਹੈ, ਉਹ ਰਾਗ ਦੇ ਵਿੱਚ ਉਹ ਨਿਯਮਬੱਧ ਹੁੰਦੇ ਹਨ। ਤੇ ਜਿਸ ਟੈਂਪੋ ਤੇ ਗਾਣਾ ਹੈ, ਜਿਸ ਸਪੀਡ ਤੇ ਗਾਣਾ ਹੈ, ਜਿਹਦੇ ਨਾਲ ਬਾਰ-ਬਾਰ ਜਿਹੜਾ ਉਹਦੇ ਜਿਹੜੀ ਗਾਇਨ ਦੀਆਂ ਪੰਕਤੀਆਂ ਹਨ ਉਹਨਾਂ ਦਾ ਵਿਸ਼ਰਾਮ ਆਏਗਾ, ਜਾਂ ਜਿੱਥੇ ਉਹ ਸਾਈਕਲ ਪੂਰਾ ਹੁੰਦਾ ਹੈ ਗਾਇਕੀ ਦਾ, ਜਿਹਦੇ ਨਾਲ ਤਬਲੇ, ਉਹ ਤਬਲੇ ਦੀ ਤਾਲ ਹੁੰਦੀ ਹੈ। ਉਹ ਇਸ ਕਰਕੇ ਬਹੁਤ ਸਾਰੇ ਵਿਦਵਾਨਾਂ ਨੇ ਘਰ ਨੂੰ ਤਾਲ ਦੇ ਨਾਲ ਜੋੜਨ ਦਾ ਯਤਨ ਕੀਤਾ ਹੈ। ਪ੍ਰੋਫੈਸਰ ਦਿਆਲ ਸਿੰਘ ਜੀ ਨੇ ਆਪਣੀ ਪੁਸਤਕ ਦੇ ਅੰਦਰ ਇਹ ਸਤਾਰਾਂ ਦੇ ਸਤਾਰਾਂ ਘਰਾਂ ਦੇ ਤਾਲ ਘਰਾਂ ਦੇ ਨਾਲ ਜਿਹੜੇ ਹਨ ਉਹ ਜੋੜ ਕੇ ਤੇ ਉਹਨਾਂ ਦੀ ਇੱਕ ਲਿਸਟ ਦਿੱਤੀ ਹੈ। ਉਹਨਾਂ ਦਾ ਇਹ ਮੰਨਣਾ ਹੈ ਕਿ ਘਰ ਪਹਿਲੇ ਤੋਂ ਭਾਵ ਹੈ ਉਹ ਤਾਲ ਜਿਹਦੇ ਅੰਦਰ ਇੱਕ ਤਾਲੀ ਹੈ। ਤਾਲੀ ਜਿਹੜੇ ਤਬਲੇ ਦਾ ਗਿਆਨ ਰੱਖਣ ਵਾਲੇ ਹਨ ਜਾਣਦੇ ਹਨ ਕਿ ਤਬਲੇ ਦੇ ਬੋਲਾਂ ਦੇ ਵਿੱਚ ਐਸੇ ਬੋਲ ਹੁੰਦੇ ਹਨ ਜਿਨ੍ਹਾਂ ਨੂੰ ਉਚੇਚੇ ਤੌਰ ਦੇ ਉੱਤੇ ਸਮ ਕਿਹਾ ਜਾਂਦਾ ਹੈ ਜਾਂ ਜਿਨ੍ਹਾਂ ਦੇ ਉੱਤੇ ਤਾਲੀ ਦੀ ਜਿਹੜੀ ਹੈ ਇੰਡੀਕੇਸ਼ਨ ਦਿੱਤੀ ਹੁੰਦੀ ਹੈ। ਤਾਂ ਕਈ ਤਾਲਾਂ ਦੇ ਅੰਦਰ ਕੇਵਲ ਇੱਕ ਤਾਲ ਹੁੰਦੀ ਹੈ ਤੇ ਕਈਆਂ ਦੇ ਵਿੱਚ ਇੱਕ ਤੋਂ ਵੱਧ ਤਾਲਾਂ ਤਾਲੀਆਂ ਦੀ ਜਗ੍ਹਾ ਹੁੰਦੀ ਹੈ। ਜਿਵੇਂ ਤੀਨ ਤਾਲ ਹੈ, ਉਹਦੇ 'ਚ ਤਿੰਨ ਤਾਲੀਆਂ ਹੁੰਦੀਆਂ ਹਨ।
ਤੋ ਇਸ ਤਰ੍ਹਾਂ ਉਹਨਾਂ ਨੇ ਸਤਾਰਾਂ ਤਾਲੀਆਂ ਤੱਕ ਦੀਆਂ ਤਾਲਾਂ ਦੀਆਂ ਲਿਸਟ ਬਣਾਈਆਂ ਹਨ ਔਰ ਜਿੰਨਾ ਨੰਬਰ ਹੈ ਤਾਲ ਦਾ, ਉਨੀਆਂ ਤਾਲੀਆਂ ਵਾਲੇ ਤਾਲ ਉਹਨਾਂ ਨੇ ਉਹਨਾਂ ਘਰਾਂ ਦੇ ਨਾਲ ਜੋੜੇ ਹਨ। ਪਰ ਕਈ ਇੱਕ ਵਿਦਵਾਨ ਜਿਹੜੇ ਹਨ, ਉਹ ਇਸ ਲਿਸਟ ਦੇ ਨਾਲ ਸਹਿਮਤ ਨਹੀਂ ਹਨ। ਕਈ ਇੱਕ ਦਾ ਮੰਨਣਾ ਇਹ ਹੈ ਜੀ ਕਿ ਇਹਦਾ ਤਾਲ ਨਾਲ ਸੰਬੰਧ ਹੈ ਹੀ ਨਹੀਂ ਹੈ, ਇਹ ਘਰ ਤਾਂ ਕਵਿਤਾ ਦੀ ਸ਼ੈਲੀ ਦੇ ਨਾਲ ਤਲਕ ਰੱਖਦਾ ਹੈ। ਇੱਕ ਹੋਰ ਵਿਦਵਾਨ ਆਏ ਹਨ ਪਿੱਛੇ ਕੁਝ ਇੱਕ ਸਾਲਾਂ ਤੋਂ, ਉਹਨਾਂ ਨੇ ਮਿਹਨਤ ਬੜੀ ਕੀਤੀ ਹੈ ਔਰ ਉਹਨਾਂ ਨੇ ਪੁਸਤਕਾਂ ਵੀ ਲਿਖੀਆਂ ਹਨ ਬੜੀਆਂ ਮੋਟੀਆਂ, ਗੁਰਬਾਣੀ ਦੇ ਵਿੱਚ ਘਰ ਦੀ ਜੋ ਪ੍ਰਣਾਲੀ ਹੈ ਉਹਦੇ ਬਾਰੇ। ਡਾਕਟਰ ਚਰਨ ਕਮਲ ਸਿੰਘ ਜੀ ਹਨ, ਉਹਨਾਂ ਨੇ ਪੰਜਾਬੀ ਔਰ ਅੰਗਰੇਜ਼ੀ 'ਚ ਕਿਤਾਬਾਂ ਇਹਦੇ ਬਾਰੇ ਲਿਖੀਆਂ ਹਨ ਔਰ ਉਹਨਾਂ ਨੇ ਇਸ ਘਰ ਦੇ ਜਿਹੜੇ ਨੰਬਰ ਹਨ, ਉਹਨਾਂ ਨੂੰ ਤੁਕਾਂ ਦੇ ਬਣਤਰ ਦੇ ਨਾਲ ਔਰ ਉਹਨਾਂ ਦੇ ਵਿੱਚ ਜਿਹੜੇ ਅਰਧ ਵਿਸ਼ਰਾਮ ਜਾਂ ਜਿਹੜੇ ਸੁਨੇਹੇ, ਜਿਹਨੂੰ ਸੁਨੇਹੇ ਕਹਿੰਦੇ ਹਨ, ਕਿ ਜਿਨ੍ਹਾਂ ਪੰਕਤੀਆਂ ਜਿੰਨੇ ਸੁਨੇਹੇ ਆਉਂਦੇ ਹਨ, ਉਹਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਹੈ। ਉਹ ਉਹਦੇ ਵਿਚਾਰ ਵੀ ਅਸੀਂ ਕਰਕੇ ਦੇਖੀ ਹੈ, ਪਰ ਉਹ ਗੱਲ ਵੀ ਬਣਦੀ ਨਹੀਂ ਹੈ, ਕਿਉਂਕਿ ਦਸਵੇਂ ਘਰ ਤੋਂ ਬਾਅਦ ਉਹਨਾਂ ਦਾ ਸਿਸਟਮ ਫੇਲ ਹੋ ਜਾਂਦਾ ਹੈ ਤੇ ਉਹਨਾਂ ਨੇ ਆਪਣੀ ਮਨਮਰਜ਼ੀ ਦੇ ਨਾਲ ਹੀ ਇਹ ਸਟੇਟਮੈਂਟ ਦੇ ਦਿੱਤੀ ਹੈ ਕਿ ਦਸ ਨੰਬਰ ਤੋਂ ਬਾਅਦ ਕੋਈ ਘਰ ਹੋਰ ਨਹੀਂ ਹੈਗਾ, ਸਾਰੇ ਦੂਜਾ ਘਰ ਹੀ ਹੈ, ਜਿਹੜੀ ਇਹ ਗੱਲ ਮੰਨਣ ਲਾਇਕ ਨਹੀਂ ਹੈ। ਗੁਰਬਾਣੀ ਦੇ ਅੰਦਰ ਬੜੇ ਸਪਸ਼ਟ ਘਰਾਂ ਦੇ ਨੰਬਰ ਜਿਹੜੇ ਹਨ, ਉਹ ਸਤਾਰਾਂ ਤੱਕ ਦਿੱਤੇ ਗਏ ਹਨ। ਤੋ ਇਸ ਲਈ ਇਹ ਮਤ ਤਾਂ ਮੰਨਿਆ ਹੀ ਨਹੀਂ ਜਾ ਸਕਦਾ ਕਿ ਦਸ ਘਰ ਤੋਂ ਉੱਪਰ ਨੰਬਰ ਨਹੀਂ ਹੈ। ਤੋ ਇਹ ਸਾਰੀ ਗੱਲ ਵਿਚਾਰ ਦਾ ਨਿਚੋੜ ਇਹ ਹੈ ਕਿ ਕਿਉਂਕਿ ਸਿਰਲੇਖ ਆਂਦਾ ਹੈ ਏਕ ਸੁਆਨ ਕੇ ਘਰ ਗਾਵਨਾ, ਇਆਨੜੀਏ ਕੇ ਘਰ ਗਾਵਨਾ ਜਾਂ ਰਹੋਏ ਕੇ ਛੰਤ ਕੇ ਘਰ ਗਾਵਨਾ, ਤੋ ਇੱਥੋਂ ਇਹ ਗੱਲ ਬੜੀ ਸਪਸ਼ਟ ਹੈ ਕਿ ਇਹਦਾ ਸੰਬੰਧ ਗਾਇਕੀ ਦੇ ਨਾਲ ਹੈ। ਤਾਲ ਦੇ ਨਾਲ ਪੂਰਾ ਸਿੱਧਾ ਸਿੱਧਾ ਸੰਬੰਧ ਹੈ ਕਿ ਨਹੀਂ ਹੈ, ਉਹਦੇ ਵਿੱਚ ਥੋੜਾ ਜਿਹਾ ਕਨਫਿਊਜ਼ਨ ਇਸ ਗੱਲ ਤੋਂ ਵੀ ਆ ਜਾਂਦਾ ਹੈ ਕਿ ਕਿਧਰੇ ਕਿਧਰੇ ਪੜਤਾਲਾਂ ਦੇ ਨਾਲ ਵੀ ਘਰ ਦਿੱਤੇ ਗਏ ਹਨ। ਪੜਤਾਲ, ਜਿਵੇਂ ਕਿ ਆਪ ਜਾਣਦੇ ਹੋ, ਉਹਦਾ ਭਾਵ ਹੁੰਦਾ ਹੈ ਕਿ ਇੱਕੋ ਹੀ ਸ਼ਬਦ ਦੀਆਂ ਪੰਕਤੀਆਂ ਨੂੰ ਤਾਲ ਪਰਤਾ ਕੇ ਗਾਣਾ, ਭਾਵ ਹਰ ਪਦੇ ਦੀ ਤਾਲ ਵੱਖਰੀ। ਤਾਂ ਉੱਥੇ ਜਿਹੜਾ ਹੈ ਉਹ ਪੜਤਾਲ ਦੇ ਨਾਲ ਵੀ ਫਿਰ ਘਰ ਆ ਜਾਂਦਾ ਹੈ। ਤਾਂ ਉਹਦੇ ਕੁਝ ਉਹਦੇ ਬਾਰੇ ਕੁਝ ਵਿਦਵਾਨਾਂ ਦਾ ਮਤ ਇਹ ਹੈ ਕਿ ਜਿੱਥੇ ਪੜਤਾਲ ਦੇ ਨਾਲ ਘਰ ਆਇਆ ਹੈ, ਤਾਂ ਉੱਥੇ ਜਿਹੜੀ ਅਸਥਾਈ ਹੈ, ਭਾਵ ਜਿਹੜਾ ਰਹਾਉ ਦਾ ਪਦਾ ਹੈ, ਉਸ ਨੂੰ ਉਸ ਘਰ ਦੇ ਤਾਲ ਵਿੱਚ ਗਾਣਾ ਹੈ ਤੇ ਬਾਕੀ ਦੀ ਤਾਲਾਂ ਦੀ ਪੜਤਾਲ ਪਰਤਾ ਕੇ ਤੁਸੀਂ ਕਿਸੇ ਵੀ ਤਾਲ 'ਚ ਗਾ ਸਕਦੇ ਹੋ। ਤੋ ਇਹਦੇ ਬਾਰੇ ਵੀ ਅਜੇ ਵਿਦਵਾਨਾਂ 'ਚ ਸਹਿਮਤੀ ਨਹੀਂ ਹੈ। ਤੋ ਇਸ ਕਰਕੇ ਕੁੱਲ ਮਿਲਾ ਕੇ ਇਹ ਕਿਹਾ ਇਹ ਜਾ ਸਕਦਾ ਹੈ ਕਿ ਬਈ ਘਰ ਦਾ ਸੰਬੰਧ ਗਾਇਕੀ ਦੇ ਨਾਲ ਤੇ ਜ਼ਰੂਰ ਹੈ, ਪਰ ਕੀ ਇਹ ਸਿੱਧਾ ਸਿੱਧਾ ਤਾਲ ਦੇ ਨਾਲ ਹੀ ਜੁੜਿਆ ਹੋਇਆ ਹੈ, ਇਹ ਬਾਰੇ ਇਹਦੇ ਬਾਰੇ ਨਿਰਣਾ ਕਰਨਾ ਪੱਕੇ ਤੌਰ ਤੇ ਅਜੇ ਵੀ ਜਿਹੜੇ ਸੰਗੀਤ ਦੇ ਮਾਹਿਰ ਨੇ, ਅਜੇ ਉਹਨਾਂ ਦੀ ਵੀ ਰਾਏ ਨਹੀਂ ਬਣੀ ਹੈ। ਤੋ ਇਤਨੀ ਹੀ ਜਾਣਕਾਰੀ ਆਪ ਜੀ ਨਾਲ ਸਾਂਝੀ ਕਰਨੀ ਸੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।